ਕੋਈ ਗੱਲ ਨਹੀਂ ਜੀ, ਇਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦੇ ਦਿੱਤਾ ਜੀ। ਠੀਕ ਆ, ਠੀਕ, ਠੀਕ, ਸਤਿ ਸ਼੍ਰੀ ਅਕਾਲ।
Thank you, thank you, my dear.
ਇਹਨਾਂ ਨੂੰ ਨਜ਼ਰ ਹੋਇਆ ਹੁੰਦਾ। ਸਾਰਾ ਡਿਪਾਰਟਮੈਂਟ ਹੀ ਢਿੱਲਾ ਹੋਇਆ ਹੁੰਦਾ ਵੀ ਇੱਥੇ ਕਿਹੜਾ ਕੋਈ ਪੁੱਛਣ ਡਿਆ। ਹੁਣ ਅੱਜ ਇਹਨਾਂ ਨੂੰ ਚੈਲੰਜ ਦੇ ਦਿੱਤਾ ਇੱਕ ਹਫ਼ਤੇ ਦਾ ਵੀ ਤੁਹਾਡੇ ਜਿਹੜੇ ਡਰਾਈਵਰਾਂ 'ਚ
ਛੋਟੀਆਂ ਮੋਟੀਆਂ ਕਮੀਆਂ, ਛੋਟੀਆਂ ਮੋਟੀਆਂ, ਕੋਈ ਏਡੀਆਂ ਵੱਡੀਆਂ ਮੇਜਰ ਨਹੀਂ ਹੈਗੀਆਂ।
ਉਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਵੀ ਇੱਕ ਹਫ਼ਤੇ ਦੇ ਵਿੱਚ ਇਹਨੂੰ ਆਪਣੇ ਸਿਸਟਮ ਨੂੰ ਸਾਰਾ ਸੁਧਾਰ ਲਓ, ਨਹੀਂ ਤੇ ਬਣਦੀ ਕਾਨੂੰਨੀ ਕਾਰਵਾਈ ਹਰ ਇੱਕ ਵਹੀਕਲ ਦੀ ਕੀਤੀ ਜਾਊਗੀ। ਠੀਕ ਹੈ ਸਰਦਾਰ ਬੂਟਾ ਸਿੰਘ ਜੀ?
ਠੀਕ ਹੈ।
ਵੇਖੋ, ਇਹ ਆਨਲਾਈਨ ਜੇ ਸਾਰਾ ਚੱਲ ਜਾਣਾ।
Welcome, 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 ਕੋਈ ਗੱਲ ਨਹੀਂ।
ਠੀਕ ਹੈ ਜੀ, ਗੱਡੀਆਂ ਨਵੀਆਂ ਨੇ, ਡਰਾਈਵਰ ਢਿੱਲੇ ਨੇ ਵੀ ਵਰਦੀਆਂ ਨਹੀਂ ਪਾਈਆਂ। ਦੱਸਤਾ ਇਹਨਾਂ ਨੂੰ।
ਦੱਸ ਦਿਓ।
ਆਉਂਦਿਆਂ ਮੈਂ
ਇਹ ਜੀ ਪੂਰਾ ਕਰੋ।
ਗੱਡੀਆਂ ਸਾਡੇ ਕੋਲ ਪ੍ਰੋਪਰ ਨਵੀਆਂ ਨੇ, ਕੋਈ ਗੱਡੀ ਸਾਡੇ ਕੋਲ।
ਅੰਦਰ ਆਇਓ ਇੱਕ ਮਿੰਟ, ਅੰਦਰ, ਅੰਦਰ।
ਡਰਾਈਵਰ ਸਾਰੇ ਲਾਗੇ।
ਆ ਜਾ ਭਾਈ, ਇੱਧਰ ਆ ਜਾ, ਡਰਾਈਵਰ ਆ ਜਾ।
ਤੂੰ ਕੌਣ? ਉਹ ਤੇਰੀ ਦੂਜਾ ਵੀ ਕੋਲ ਲੈਂਦੇ।
ਸਾਰਾ ਕੱਢ ਕੇ ਰੱਖੋ ਅੱਗੇ। ਆ ਬੁਲਾਇਓ ਜਿਹੜਾ ਇਹਨਾਂ ਨੂੰ।
ਮੈਂ ਤੇ ਕਹਿੰਦਾ ਹਰ ਇੱਕ ਸਕੂਲ ਨੂੰ ਸੇਫ ਸਕੂਲ ਵਾਹਨ ਦੀਆਂ ਹਦਾਇਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਜੀ। ਯੈਲੋ ਕਲਰ ਹੋਣਾ ਚਾਹੀਦਾ, ਕੈਮਰਾ ਲੱਗਾ ਹੋਣਾ ਚਾਹੀਦਾ, first aid kit, female attendant, male attendant, fire fighting ਹੋਣਾ ਚਾਹੀਦਾ। ਸੈਕੰਡਲੀ, ਇਹਦੇ ਵਿੱਚ ਸਪੀਡ ਗਵਰਨਰ ਹੋਣਾ ਚਾਹੀਦਾ, ਰੈਕਸ ਨੀਚੇ ਹੋਣੇ ਚਾਹੀਦੇ ਆ, ਜਿਹੜਾ ਸਟੈਪ ਇੱਕ ਥੱਲੇ ਹੋਣਾ ਚਾਹੀਦਾ, ਜਿਹੜੀ ਪਹਿਲੀ ਸੀਟ ਆ ਉਹ ਪੁੱਠੀ ਹੋਣੀ ਚਾਹੀਦੀ ਆ। ਕੰਡੀਸ਼ਨ ਤੇ ਬਹੁਤ ਜ਼ਿਆਦਾ ਨੇ ਸਰ, ਪਰ ਮੈਂ ਇੰਨੀ ਗੱਲ ਕਹਿੰਦਾ ਕਿ ਜਿਸ ਤਰ੍ਹਾਂ ਇਹ ਜਿਹੜੀਆਂ ਬੱਸਾਂ ਨੇ, ਇਹ ਇੰਨੀਆਂ ਕੰਡੀਸ਼ਨਾਂ ਪੂਰੀਆਂ ਨਹੀਂ ਕਰਦੇ, ਇਸ ਕਰਕੇ ਇਹਨਾਂ ਦੇ ਹੈਵੀ ਚਲਾਨ ਕੀਤੇ ਜਾ ਰਹੇ ਆ ਸਰ। ਅੱਜ ਆਪਾਂ ਘੁਮਾਣ ਆਏ ਆ ਇੱਥੋਂ ਦੀਆਂ ਬੱਸਾਂ ਦੀ ਕੰਡੀਸ਼ਨ, ਮਤਲਬ ਕਿ ਪਹਿਲਾਂ ਤੇ ਮੈਂ ਸੁਰਿੰਦਰ ਸਰ ਜਿਹੜੇ ਟ੍ਰੈਫਿਕ ਇੰਚਾਰਜ ਨੇ, ਇਹਨਾਂ ਦਾ ਬਹੁਤ thanks ਕਰਨਾ ਸਰ, ਇਹਨਾਂ ਨੇ ਸਾਨੂੰ ਡੀਪ ਏਰੀਏ ਵਿੱਚ ਲਿਆਂਦਾ। ਉਹਦੇ ਨਾਲ ਸਰ ਇਹ ਇੱਕ ਗੱਲੋਂ ਤਾਂ ਬਹੁਤ ਵਧੀਆ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਇੰਨੇ ਹੈਵੀ ਚਲਾਨ ਵੀ ਹੁੰਦੇ ਆ। Secondly sir, ਸਰ, ਸੈਕੰਡਲੀ ਇਹਨਾਂ ਵੱਲੋਂ ਆਪਾਂ ਸਕੂਲ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ। ਸਕੂਲ ਪ੍ਰਸ਼ਾਸਨ ਨੇ ਇੰਨੀ ਗੱਲ ਕਹੀ ਹੈ ਕਿ ਆਪਾਂ 15 ਦਿਨ ਦੇ ਵਿੱਚ ਵਿੱਚ ਬੱਸਾਂ ਚੇਂਜ ਕਰ ਲਾਂਗੇ, ਜੇ ਚੇਂਜ ਨਹੀਂ ਕਰਾਂਗੇ ਤੇ ਇਹ ਬੱਸਾਂ ਬੰਦ ਕਰ ਦਿੱਤੀਆਂ। 22 ਚਲਾਨ ਕੀਤੇ ਆ ਜੀ ਅੱਜ ਆਪਾਂ। ਸਰ, ਅਸਰ ਤਾਂ ਕਾਫੀ ਹੋਏਗਾ ਸਰ। ਸਰ, ਤੁਸੀਂ ਦੇਖੋ, ਆਪਾਂ ਤਾਂ ਕੰਟੀਨਿਊ ਕੰਮ ਕਰ ਰਹੇ ਹਾਂ ਸਰ। ਜਿਹੜੇ ਏਰੀਆ ਵਿੱਚ ਜਿਸ ਤਰ੍ਹਾਂ ਫਤਿਹਗੜ੍ਹ ਚੂੜੀਆਂ ਹੋ ਗਿਆ ਜੀ, ਡੇਰਾ ਬਾਬਾ ਨਾਨਕ ਹੋ ਗਿਆ, ਗੁਰਦਾਸਪੁਰ ਲੋਕਲ, ਦੀਨਾਨਗਰ ਸਰ, ਉੱਧਰ ਤਾਂ ਬਹੁਤ ਜ਼ਿਆਦਾ ਕੰਡੀਸ਼ਨਸ ਵਧੀਆ ਨੇ ਸਰ। ਇਹ ਏਰੀਆ ਰਹਿ ਗਿਆ ਸੀ, ਇਹ ਇਸ ਏਰੀਆ ਤੇ ਹੁਣ ਕੰਟੀਨਿਊ ਹੀ ਰਵਾਂਗੇ ਸਰ, ਤੇ ਇੱਧਰ ਵੀ ਚੇਂਜ ਹੋ ਜਾਏਗਾ ਸਰ।
ਕਲੀ ਜਿਹੜੇ ਸ਼ਰਤਾਂ ਨਹੀਂ ਪੂਰੀਆਂ ਕਰਦੇ, ਉਹਨਾਂ ਦੇ ਚਲਾਨ ਕੀਤੇ ਆ ਜੀ। ਗਾਂਹ ਇਹਨਾਂ ਨੂੰ ਹਦਾਇਤ ਕੀਤੀ, ਕੁਝ ਸਕੂਲ ਦੇ ਪ੍ਰਿੰਸੀਪਲ ਤੇ ਸਟਾਫ ਦੇ ਜਿਹੜੇ ਹੈਗੇ ਨੇ ਚੇਅਰਮੈਨ ਸਾਹਿਬ, ਉਹਨਾਂ ਨੇ ਟਾਈਮ ਮੰਗਿਆ ਵੀ ਸਾਨੂੰ 10-15 ਦਿਨ ਦਾ ਟਾਈਮ ਦਿਓ, ਜੇ ਵਹੀਕਲ ਅਸੀਂ ਚੇਂਜ ਕਰ ਲੈਂਦੇ ਹਾਂ, ਵਹੀਕਲ ਬਹੁਤ ਮਾੜੇ ਨੇ। ਤੇ ਬੰਦ ਇਹਨਾਂ ਨੂੰ ਇਸ ਕਰਕੇ ਨਹੀਂ ਮੌਕੇ ਤੇ ਕੀਤਾ ਜਾ ਰਿਹਾ ਵੀ ਫਿਰ ਬੱਚਿਆਂ ਲਈ ਬਹੁਤ ਵੱਡੀ ਪ੍ਰੋਬਲਮ ਆਏਗੀ। ਤੇ ਡਰਾਈਵਰਾਂ ਨੂੰ ਹਦਾਇਤ ਕੀਤੀ ਗਈ ਆ ਵੀ ਆਪਣੀ ਲਿਮਟ ਦੀ ਸਪੀਡ ਨਾਲ ਤੇ ਆਪਣੇ ਕੰਡਕਟਰ ਲੇਡੀਜ਼ ਨਾਲ, ਜੇ ਕੋਈ ਲੇਡੀਜ਼ ਬੱਚੇ ਨੇ, ਤੇ ਇਹੋ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ। ਰਿਸਕ ਹੈ, ਸਾਰਾ ਰਿਸਕ ਹੀ ਆ ਜੀ, ਸਾਰਾ ਰਿਸਕ ਹੀ ਹੈ। ਵੇਖੋ, ਜਿਹਦੀ ਪੂਰੀਆਂ ਨਹੀਂ ਕਰਦੇ ਸ਼ਰਤਾਂ ਕੋਈ ਵੀ ਜੀ।